ਇਹ ਰੋਡ ਉਹ ਰੋਡ ਆ ਜਿਹੜੀ ਦੁੱਗਰੀ ਦੀ ਮੇਨ ਰੋਡ ਅਸੀਂ ਇਹਨੂੰ ਕਹਿੰਦੇ ਆ, ਜਿਹਦੇ ਵਿੱਚੋਂ ਡੇਲੀ ਤੋਂ 70-80 ਹਜ਼ਾਰ ਲੋਕ ਜਾਣ ਤੇ ਆਉਣ ਦਾ ਰਾਹ ਆ। ਸਵੇਰੇ ਮਾਰਨਿੰਗ ਤੁਸੀਂ ਇੱਥੇ ਆ ਕੇ ਦੇਖਿਓ।
ਤੇ
ਇੱਥੇ ਬਹੁਤ ਡਿੱਗਦੇ, ਚਿੱਕੜ ਦੇ ਵਿੱਚ ਗੱਡੀਆਂ ਡਿੱਗ ਪੈਂਦੀਆਂ। ਦੇਖੋ ਕਿੱਡੇ ਕਿੱਡੇ ਖੱਡੇ ਪਏ ਹੋਏ ਨੇ ਇੱਥੇ।
ਕਰਦੇ ਹੀ ਨਹੀਂ ਗੇ ਜੀ ਕੁਛ। ਆਹ ਕੱਲ ਸਾਡੀਆਂ ਦੋ ਗੱਡੀਆਂ ਪਲਟ ਗਈਆਂ ਜੀ ਇੱਥੇ ਆ ਮੋੜ ਤੇ, ਇੱਕ ਉਰੇ ਪਲਟ ਗਈ, ਇੱਕ ਪਰੇ ਪਲਟ ਗਈ। ਆਹੋ।
ਮੈਂ ਆਪਣੇ ਵੱਲੋਂ ਚਾਹੇ ਹੈਂਡੀਕੈਪ ਹੀ ਆ, ਮੈਂ ਫਿਰ ਵੀ ਨਾ ਜਿੰਨਾ ਕਿ ਮੇਰੇ ਕੋਲ ਮਲਬਾ ਭਰ ਹੋਵੇ ਮੈਂ ਟੋਏ ਭਰਦਾ ਵਾਂ, ਕਿਉਂਕਿ ਦੇਖੋ ਮੈਂ ਭਰਦਾ ਜੀ।
ਅੱਛਾ, ਖੁਦ ਜਾ ਕੇ ਭਰਦੇ ਹੋ?
ਦੇਖੋ ਕੋਈ ਗੱਲ ਨਹੀਂ, ਆਪਾਂ ਸਰਕਾਰ ਨੂੰ ਕਹੀ ਜਾਵਾਂਗੇ, ਕਰਦਾ ਤਾਂ ਕੋਈ ਕੁਛ ਹੈ ਨਹੀਂ।
ਜਿਹੜੀ ਰੋਡ ਪਹਿਲਾਂ ਵੀ ਬਣੀ ਸੀ, ਉਹ ਸਾਡੀ ਕਾਂਗਰਸ ਸਰਕਾਰ ਵੇਲੇ ਬਣੀ ਸੀ। ਉਸ ਤੋਂ ਬਾਅਦ ਇੱਥੇ ਇੱਕ ਵੀ ਪੱਥਰ ਜਿਹੜਾ, ਇੱਕ ਵੀ ਉਹ ਡਿਵੈਲਪਮੈਂਟ ਦਾ ਕੋਈ ਕਾਰਜ ਇਸ ਰੋਡ ਤੇ ਇੱਕ ਵੀ ਨਹੀਂ ਲੱਗਿਆ।
ਤੁਹਾਨੂੰ ਹੀ ਰਿਸਕ ਆ। ਮੈਂ ਕਿਹਾ ਵੀ ਮਾੜਾ ਮੋਟਾ ਨਾਲ ਮੈਂ ਵੀਡੀਓ ਵੀ ਪਾਉਣਾ ਹੁਣ ਬਣਾ ਕੇ ਵੀ ਮੇਰੇ ਨਾਲ ਜੁੜੋ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਵੀ ਕਿਸ ਢੰਗ ਨਾਲ ਜਿਹੜਾ ਇੱਥੇ ਹੈ ਉਹ ਕੰਮ ਚੱਲ ਰਿਹਾ।
ਉਹ ਹੁਣੇ ਪਲਟੀ ਆ ਗੱਡੀ, ਸਿੱਧੀ ਕਰਕੇ ਹਟੇ ਆ।
ਸਫ਼ਰ ਕਰਦੇ ਹੋ? ਤੁਹਾਡੀ ਗੱਡੀ
ਹਾਂ, ਆਹ ਬਸ ਸਮਾਨ ਸਾਰਾ ਚੱਕ ਕੇ ਹਟਿਆ ਮੈਂ ਹੁਣੇ।
ਇਹ 1.5-1.5 ਲੱਖ ਰੁਪਏ ਗਜ ਤੇ ਉਹ 5 ਲੱਖ ਰੁਪਏ ਗਜ ਜਿਹੜਾ ਆ ਉੱਥੇ ਗਜਾਂ ਦਾ ਰੇਟ ਆ ਕਮਰਸ਼ੀਅਲਸ ਦਾ। ਰੀਸੈਂਟਲੀ ਇੱਥੇ ਇਹੋ ਜਿਹੇ ਐਕਸੀਡੈਂਟ ਹੋਏ ਆ ਜਿਹੜੇ ਅੱਜ ਵੀ ਉੱਥੇ ਹਸਪੀਟਲ ਦਾਖਲ ਆ। ਮੈਂ ਤੁਹਾਨੂੰ ਨਾਂ ਦੇ ਦੂੰ, ਬੱਚਾ ਵਿਚਾਰਾ ਦਾਖਲ ਆ।
ਸਾਰੇ ਗਏ ਨਹੀਂ, ਰੌਲਾ ਪੈਣ ਡਿਆ ਸੀ, ਇਹ ਗੱਡੀ ਮੇਰੀ ਐਕਚੁਅਲੀ ਪਲਟੀ। ਉਹ ਸਾਰੇ ਇੱਥੋਂ ਭਾਜੀ ਹੋਇਆ ਪਿਆ ਵਾ।
ਸੱਟ ਸੁੱਟ ਤਾਂ ਨਹੀਂ ਲੱਗੀ?
ਨਹੀਂ, ਮੇਰੇ ਬਚਾਅ ਹੋ ਗਿਆ, ਮੈਂ ਉਹੀ ਕੱਪੜੇ ਝਾੜ ਕੇ ਹਟਿਆ, ਠੀਕ ਹੈ ਬਸ ਜੀ।
ਗਜ ਤਾਂ ਤੁਸੀਂ 5 ਲੱਖ ਰੁਪਏ ਇੱਥੇ ਦੇ ਲੋਕਾਂ ਨੂੰ ਵੇਚਤਾ, ਪਰ ਜੋ ਫੈਸਿਲਿਟੀਜ਼ ਨੇ ਉਹ ਤੁਸੀਂ ਦੇਖੋ, ਜ਼ੀਰੋ ਫੈਸਿਲਿਟੀਜ਼ ਨੇ। ਕਿ ਅੱਜ ਮੌਕੇ ਦਾ ਮੌਜੂਦ ਕਾਉਂਸਲਰ ਵੀ ਆਪਣੇ ਡਿਵੈਲਪਮੈਂਟ ਦੇ ਕੰਮਾਂ ਲਈ ਧਰਨੇ ਲਾਉਂਦਾ ਫਿਰਦਾ।
ਉਹ ਅਸੀਂ ਤੇ ਆਪ ਸੀਐਮ ਸਾਹਿਬ ਨੂੰ ਵਧੀਆ ਸਮਝਦੇ ਆ, ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਵਾ, ਪਰ ਹੁਣ ਐਂ ਲੱਗਣ ਲੱਗ ਪਿਆ ਵੀ ਜਿਵੇਂ ਉਹ ਇੱਕ ਆਰਟ ਆ, ਕਲਾ ਹੀ ਆ। ਫੇਸਬੁੱਕ ਤੇ ਆਪਾਂ ਲਾਈਕ ਪਾਉਂਦੇ ਫਟਾਫਟ ਇੱਕ ਦੂਜੇ ਨੂੰ, ਹਾਏ ਬੜਾ ਮਾੜਾ ਹੋਇਆ, ਹਾਏ ਇਹਦੀ ਲੱਤ ਵੱਢੀ ਗਈ। ਮੈਨੂੰ ਕੋਈ ਡਿੱਗਦੇ ਨੂੰ ਤੇ ਵੇਖਦਾ ਨਹੀਂ ਵੀ ਆਟੋ ਪਲਟਣ ਡਿਆ, ਕਦੇ ਭਰ ਦਈਏ ਮਾੜੇ ਮੋਟੇ ਮਲਬੇ।
ਗੱਡੀਆਂ ਦੀ ਸਪੀਡ ਜਿਹੜੀ ਹੈ ਦੇਖੋ ਕਿਸ ਢੰਗ ਨਾਲ ਚੱਲ ਰਹੀ ਹੈ। ਗੱਡੀਆਂ ਖੱਡਿਆਂ ਦੇ ਵਿੱਚ ਵੱਜਦੀਆਂ ਤੇ ਗੱਡੀਆਂ ਦਾ ਵੀ ਜਿਹੜਾ ਨੁਕਸਾਨ ਕਿਤੇ ਨਾ ਕਿਤੇ ਹੋ ਜਾਂਦਾ।
ਖੱਡਿਆਂ 'ਚ ਲੋਕ ਡਿੱਗਦੇ ਪਏ ਨੇ, ਬਜ਼ੁਰਗ ਜਿਹੜੇ 70-70 ਸਾਲ ਦੇ, ਉਹਨਾਂ ਨੂੰ ਦੀਂਹਦਾ ਨਹੀਂ ਅੱਗੋਂ ਕੁਛ।
ਚਲਾਉਂਦੇ ਸਮਾਰਟਫੋਨ ਪਏ ਆ ਤੇ ਰਸਤੇ ਆਪਣੇ ਕੱਚੇ। ਸੀਐਮ ਸਾਹਿਬ ਵੱਡੇ ਵੱਡੇ ਨਹਿਰਾਂ ਦੀਆਂ ਗੱਲਾਂ ਕਰਦੇ ਨਾ ਇਸ ਟਾਈਮ, ਉਹ ਬਚਾਇਆ ਉਹ ਬਚਾਇਆ, ਫਿਰ ਨਹਿਰਾਂ 'ਚ ਰਹਿ ਲੈਂਦੇ, ਸੜਕਾਂ ਤੇ ਨਹਿਰਾਂ ਵਰਗੀਆਂ ਹੋ ਗਈਆਂ। ਮੈਨੂੰ ਲੱਗਦਾ ਨਹਿਰਾਂ ਤਾਂ ਹੀ ਤਿਆਰ ਕਰਾਉਣ ਡੇ ਆ ਵੀ।
City home news ਤੇ ਤੁਹਾਡਾ ਸਵਾਗਤ ਹੈ। ਮੌਜੂਦ ਹਾਂ ਅਸੀਂ ਮੈਨਚੈਸਟਰ ਆਫ ਇੰਡੀਆ ਕਹੇ ਜਾਣ ਵਾਲੇ ਲੁਧਿਆਣਾ ਸ਼ਹਿਰ ਦੇ ਵਿੱਚ। ਲੁਧਿਆਣਾ ਸ਼ਹਿਰ ਨੂੰ ਅਕਸਰ ਕਿਹਾ ਜਾਂਦਾ ਵੀ ਸਮਾਰਟ ਸਿਟੀ ਜਿਹੜਾ ਹੈ ਉਹ ਬਣਨ ਜਾ ਰਿਹਾ, ਪਰ ਸਮਾਰਟ ਸਿਟੀ ਕਦੋਂ ਬਣੇਗਾ, ਕਦੋਂ ਜਿਹੜੇ ਪਲ ਨੇ ਲੁਧਿਆਣਾ ਵਾਸੀਆਂ ਨੂੰ ਮਿਲਣਗੇ ਵੀ ਜਦੋਂ ਲੁਧਿਆਣਾ ਪੂਰੀ ਤਰ੍ਹਾਂ ਸਮਾਰਟ ਸਿਟੀ ਬਣ ਜਾਏਗਾ। ਪਰ ਸਮਾਰਟ ਸਿਟੀ ਬਣਨ ਦੇ ਜੋ ਹਾਲਾਤ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ, ਕਿਉਂਕਿ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਨੇ ਵੱਡੇ ਵੱਡੇ ਦਾਅਵੇ ਕਰ ਰਹੇ ਵੀ ਅਸੀਂ ਕੰਮ ਜਿਹੜਾ ਕਰ ਰਹੇ ਹਾਂ, ਸਾਡੇ ਕੰਮ ਦੀ ਗਤੀ ਜਿਹੜੀ ਆ ਬਹੁਤ ਸੋਹਣੀ ਚੱਲ ਰਹੀ ਹੈ ਔਰ ਲੁਧਿਆਣਾ ਵਾਸੀਆਂ ਨੂੰ ਅਸੀਂ ਇੱਕ ਸ਼ਾਂਤਮਈ ਮਾਹੌਲ, ਇੱਕ ਅੱਛਾ ਵਾਤਾਵਰਣ ਦੇਣ ਜਾ ਰਹੇ ਹਾਂ। ਪਰ ਉਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਖੋਖਲੀਆਂ ਲੱਗ ਰਹੀਆਂ, ਕਿਤੇ ਨਾ ਕਿਤੇ ਉਹ ਗੱਲਾਂ ਜਿਹੜੀਆਂ ਕਿਤਾਬਾਂ ਦੇ ਵਿੱਚ ਜਿਵੇਂ ਅਸੀਂ ਐਸੇ ਲਿਖੀਦਾ ਜਾਂ ਕਿਸੇ ਨੂੰ ਲੈਟਰ ਲਿਖੀ ਦੀ ਉਹਦੇ ਤੱਕ ਰਹਿ ਜਾਂਦੀਆਂ। ਜ਼ਮੀਨੀ ਹਕੀਕਤ ਕੀ ਹੈ, ਜ਼ਮੀਨੀ ਹਕੀਕਤ ਨਾਲ ਤੁਹਾਨੂੰ ਰੂਬਰੂ ਵੀ ਕਰਾਵਾਂਗੇ ਔਰ ਜੋ ਲੁਧਿਆਣਾ ਵਾਸੀ ਮੁਸੀਬਤਾਂ ਝੇਲ ਰਹੇ ਨੇ ਉਹਦੇ ਤੇ ਵੀ ਤੁਹਾਨੂੰ ਚਾਨਣ ਪਾਵਾਂਗੇ, ਜੋ ਕਿ ਇਲਾਕਾ ਨਿਵਾਸੀ ਸਾਡੇ ਨਾਲ ਵੀ ਮੌਜੂਦ ਨੇ। ਅਸੀਂ ਇਸ ਟਾਈਮ ਮੌਜੂਦ ਹਾਂ ਲੁਧਿਆਣਾ ਦੁੱਗਰੀ ਏਰੀਆ ਦੇ ਵਿੱਚ, ਜੋ ਕਿ ਪੌਸ਼ ਇਲਾਕਾ ਗਿਣਿਆ ਜਾਂਦਾ ਹੈ। ਤਕਰੀਬਨ ਲੱਖ ਰੁਪਏ ਗੱਜ ਦਾ ਇੱਥੇ ਜੋ ਰੇਟ ਚੱਲ ਰਿਹਾ, ਪਰ ਲੋਕਾਂ ਨੂੰ ਜਿਹੜੀਆਂ ਫੈਸਿਲਿਟੀਜ਼ ਮਿਲ ਰਹੀਆਂ ਉਹ ਕਿਤੇ ਨਾ ਕਿਤੇ ਨਾ ਦੇ ਬਰਾਬਰ ਨੇ। ਔਰ ਅਫਸਰ ਸਾਹਿਬਾਨ, ਚਾਹੇ ਕਾਰਪੋਰੇਸ਼ਨ ਦੇ ਕਮਿਸ਼ਨਰ ਹੋਣ, ਚਾਹੇ ਮੇਅਰ ਸਾਹਿਬਾ ਹੋਣ, ਉਹਨਾਂ ਨੇ ਕਿਤੇ ਨਾ ਕਿਤੇ ਆਪਣੀਆਂ ਅੱਖਾਂ ਜਿਹੜੀਆਂ ਉਹ ਬੰਦ ਕੀਤੀਆਂ ਲੱਗ ਰਹੀਆਂ, ਕਿਉਂਕਿ ਕੰਮ ਜਿਹੜੇ ਨੇ ਨਾ ਦੇ ਬਰਾਬਰ ਹੋ ਰਹੇ ਨੇ। ਸੋ ਸਾਡੇ ਨਾਲ ਅੱਜ ਮੌਜੂਦ ਨੇ ਇਹ ਗੈਸਟ ਨੇ ਸਾਡੇ ਔਰ ਸ਼ੀਲਾ ਦੁਗਰੀ ਜੀ, ਜੋ ਕਿ ਪਹਿਲਾਂ ਇੱਥੋਂ ਕੌਂਸਲਰ ਵੀ ਰਹੇ ਨੇ ਔਰ ਲੋਕਾਂ ਦੀ ਸੇਵਾ ਵੀ ਕੀਤੀ ਹੈ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ city home ਤੇ।
ਮੈਂ ਸਾਰੇ ਸਰੋਤਿਆਂ ਦਾ ਤੇ ਖਾਸ ਕਰਕੇ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਮੀਡੀਆ ਰਾਹੀਂ ਮੈਂ ਲੋਕਾਂ ਦੇ ਰੂਬਰੂ ਜਿਹੜਾ ਹੋਣ ਜਾ ਰਿਹਾ ਜੀ।
ਇਹਦਾ ਕਿੱਦਾਂ ਦੇਖਦੇ ਹੋ ਤੁਸੀਂ ਵੀ ਬਤੌਰ ਕੌਂਸਲਰ ਰਹੇ ਹੋ, ਤੁਸੀਂ ਵੀ ਕੰਮ ਕਰਾਏ ਹੋਣੇ ਲੋਕਾਂ ਦੇ, ਪਰ ਅੱਜ ਕੱਲ੍ਹ ਦਾ ਜੋ ਮਾਹੌਲ ਹੈ ਦੁੱਗਰੀ ਰੋਡ ਦਾ, ਮੇਨ ਰੋਡ ਦਾ ਦੇਖੋ ਹਾਲ ਕੀ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਨੇ।
ਦੇਖੋ, ਮੈਂ ਸਰਕਾਰ ਦੀ ਗੱਲ ਕਰਦਾ ਆ ਵੀ ਜੋ ਅਖਬਾਰਾਂ ਦੇ, ਜੋ ਨਿਊਜ਼ ਪੇਪਰ ਦੇ ਵਿੱਚ ਮੇਅਰ ਸਾਹਿਬ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵਾਅਦੇ ਕੀਤੇ ਜਾਂਦੇ ਆ, ਉਹਦਾ ਅੱਜ ਹਾਲ ਤੁਸੀਂ ਆਪਣਾ ਫਿਜ਼ੀਕਲ ਤੌਰ ਤੇ ਅੱਜ ਮੇਰੇ ਨਾਲ ਖੜੇ ਹੋ। ਇਹ ਰੋਡ ਉਹ ਰੋਡ ਆ ਜਿਹੜੀ ਦੁੱਗਰੀ ਦੀ ਮੇਨ ਰੋਡ ਅਸੀਂ ਇਹਨੂੰ ਕਹਿੰਦੇ ਆ, ਜਿਹਦੇ ਵਿੱਚੋਂ ਡੇਲੀ ਤੋਂ 70-80 ਹਜ਼ਾਰ ਲੋਕ ਜਾਣ ਤੇ ਆਉਣ ਦਾ ਰਾਹ ਆ। ਸਵੇਰੇ ਮਾਰਨਿੰਗ ਤੁਸੀਂ ਇੱਥੇ ਆ ਕੇ ਦੇਖਿਓ ਵੀ ਜੋ ਹਾਲਾਤ ਇੱਥੇ ਹੋਏ ਹੁੰਦੇ ਆ ਤੇ ਅੱਜ ਦੇ ਜੋ ਹਾਲਾਤ ਇਹ ਰੋਡ ਦੇ ਹੋਏ ਪਏ ਆ। ਇਹ ਜਿਹੜੀ ਰੋਡ ਪਹਿਲਾਂ ਵੀ ਬਣੀ ਸੀ ਉਹ ਸਾਡੀ ਕਾਂਗਰਸ ਸਰਕਾਰ ਵੇਲੇ ਬਣੀ ਸੀ। ਉਸ ਤੋਂ ਬਾਅਦ ਇੱਥੇ ਇੱਕ ਵੀ ਪੱਥਰ ਜਿਹੜਾ, ਇੱਕ ਵੀ ਉਹ ਡਿਵੈਲਪਮੈਂਟ ਦਾ ਕੋਈ ਕਾਰਜ ਇਸ ਰੋਡ ਤੇ ਇੱਕ ਵੀ ਨਹੀਂ ਲੱਗਿਆ। ਤੇ ਆਹ ਆਸੇ-ਪਾਸੇ ਦੀਆਂ ਬਿਲਡਿੰਗਾਂ ਦੇ ਝਾਤ ਮਾਰੋ, ਇਹ 1.5-1.5 ਲੱਖ ਰੁਪਏ ਗਜ ਤੇ ਉਹ 5 ਲੱਖ ਰੁਪਏ ਗਜ ਜਿਹੜਾ ਆ ਉੱਥੇ ਗਜਾਂ ਦਾ ਰੇਟ ਆ ਕਮਰਸ਼ੀਅਲਸ ਦਾ। ਤੇ ਜੋ ਹਾਲਾਤ ਆ ਉਹ ਤੋਂ ਤੁਸੀਂ ਜਾਣੂ ਹੋ ਵੀ ਕੀ ਹਾਲਾਤ ਇੱਥੇ ਹੋਏ ਆ। ਲੋਕ ਸਵੇਰੇ ਤਰਾਹ ਤਰਾਹ ਕਰਦੇ ਹੁੰਦੇ ਆ, ਮਹੀਨੇ ਦੇ 5 ਤੋਂ 7 ਐਕਸੀਡੈਂਟ ਇੱਥੇ ਹੁੰਦੇ ਆ। ਰੀਸੈਂਟਲੀ ਇੱਥੇ ਇਹੋ ਜਿਹੇ ਐਕਸੀਡੈਂਟ ਹੋਏ ਆ ਜਿਹੜੇ ਅੱਜ ਵੀ ਉੱਥੇ ਹਸਪੀਟਲ ਦਾਖਲ ਆ, ਮੈਂ ਤੁਹਾਨੂੰ ਨਾਂ ਦੇ ਦੂੰ, ਬੱਚਾ ਵਿਚਾਰਾ ਦਾਖਲ ਆ। ਤੇ ਜੋ ਹਾਲਾਤ ਇੱਥੇ ਸਾਨੂੰ ਲੋਕਾਂ ਨੂੰ ਮਜਬੂਰਨ ਲੋਕ ਇੱਥੇ ਸਾਡੇ ਨਾਲ ਲੜ ਕੇ ਸਾਨੂੰ ਦੱਸਦੇ ਆ ਵੀ ਕੀ ਹਾਲ ਹੋਏ ਆ। ਤੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ, ਸਰਕਾਰ ਦੇ ਨੁਮਾਇੰਦੇ ਅੱਗੇ ਅਪੀਲ ਕਰਦਾ ਆ ਕਿ ਜੋ ਤੁਸੀਂ ਅਖਬਾਰਾਂ ਦੇ ਵਿੱਚ ਆਪਣੀ ਚਮਕ ਦਿਖਾਉਂਦੇ ਹੋ, ਉਹ ਹਕੀਕਤ ਤੇ ਵੀ ਇੱਥੇ ਆ ਕੇ ਲੋਕਾਂ ਦੇ ਰੂਬਰੂ ਹੋਵੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਤੁਸੀਂ ਕਿਹੜੀ ਸਥਿਤੀ 'ਚ ਖੜੇ ਹੋ।
ਨਹੀਂ, ਤੁਸੀਂ ਹੁਣ ਗੱਲ ਕੀਤੀ ਵੀ ਕਮਰਸ਼ੀਅਲ ਜਿਹੜੀ ਹੈ ਏਰੀਆ ਸਾਰਾ ਇੱਥੇ ਆ ਗਿਆ ਹੋਇਆ, ਪਿੱਛੇ 1.5 ਲੱਖ ਰੁਪਏ ਗਜ, ਉੱਥੇ 5 ਲੱਖ ਰੁਪਏ ਦਾ ਰੇਟ ਆ। ਆਖਿਰਕਾਰ ਸ਼ੀਲਾ ਜੀ, ਜਦੋਂ ਇਹ ਪਾਸ ਹੋਈਆਂ ਹੋਣੀਆਂ ਕਾਰਪੋਰੇਸ਼ਨ ਦੇ ਵਿੱਚ ਜਾਂ ਗਲਾਡਾ, ਉਹਨਾਂ ਨੇ ਵੀ ਕਰੋੜਾਂ ਰੁਪਏ ਟੈਕਸ ਦੇ ਰੂਪ ਦੇ ਵਿੱਚ ਦਿੱਤਾ ਹੋਣਾ, ਪਰ ਟੈਕਸ ਦਿੱਤਾ ਗਿਆ ਰੁਪਈਆ, ਅੱਜ ਫੈਸਿਲਿਟੀ ਤੁਹਾਨੂੰ ਇਹ ਮਿਲ ਰਹੀ ਹੈ ਵੀ ਬਿਲਡਿੰਗ ਤਾਂ ਤੁਸੀਂ ਵਧੀਆ ਬਣ ਰਹੀ ਹੈ, ਪੈਸਾ ਵੀ ਵਧੀਆ ਲੱਗ ਰਿਹਾ, ਪਰ ਸਾਹਮਣੇ ਹਕੀਕਤ ਕੁਝ ਹੋਰ ਨਜ਼ਰ ਆ ਰਹੀ ਹੈ।
ਬੇਸਿਕਲੀ ਉਹੀ ਸਰਕਾਰ ਦੀ ਮੈਂ ਤੁਹਾਨੂੰ ਪਾਲਿਸੀਆਂ ਦੀ ਗੱਲ ਕਰਦਾ, ਜਾਂ ਤਾਂ ਅਫਸਰਸ਼ਾਹੀ ਇਹਨਾਂ ਦੇ ਲੋਟ ਨਹੀਂ ਹੈਗੀ ਵੀ ਗਜ ਤਾਂ ਤੁਸੀਂ 5 ਲੱਖ ਰੁਪਏ ਇੱਥੇ ਦੇ ਲੋਕਾਂ ਨੂੰ ਵੇਚਤਾ, ਪਰ ਜੋ ਫੈਸਿਲਿਟੀਜ਼ ਨੇ ਉਹ ਤੁਸੀਂ ਦੇਖੋ ਜ਼ੀਰੋ ਫੈਸਿਲਿਟੀਜ਼ ਨੇ। ਪਤਾ ਬਾਕੀ ਨੁਮਾਇੰਦਿਆਂ ਦੀ ਗੱਲ ਮੈਂ ਕਰਦਾ ਆ, ਅਸੀਂ ਵੀ ਰਹਿ ਕੇ ਗਏ ਆ, ਅਸੀਂ ਆਪਣਾ ਠੋਕ ਕੇ ਕੰਮ ਕੀਤਾ। ਲੋਕਾਂ ਇਹ ਪਾਵਰ ਜਿਹੜੀ ਇਹ ਲੋਕਾਂ ਦੀ ਪਾਵਰ ਹੁੰਦੀ ਆ। ਅੱਜ ਲੋਕ ਇਸ ਗੱਲ ਤੋਂ ਤਰਾਹ ਤਰਾਹ ਕਰਦੇ ਆ ਤੇ ਆਉਣ ਵਾਲਾ ਟਾਈਮ ਤੁਹਾਡੇ ਸਾਹਮਣੇ ਆ ਜਾਣਾ ਜੇ ਇਹੀ ਹਾਲ ਰਹੇ ਆ। ਮੇਰੇ ਹਿਸਾਬ ਨਾਲ ਜੋ ਅੱਜ ਤੱਕ ਨਹੀਂ ਹੋਇਆ ਪਹਿਲਾਂ ਵੀ, ਜੋ ਲੋਕਾਂ ਨੂੰ ਲੋਕਾਂ ਦਾ ਫਤਵਾ ਸੀਗਾ, ਲੋਕਾਂ ਨੇ ਚੁਣਿਆ ਸੀਗਾ, ਤੇ ਇਹੀ ਲੋਕ ਆ ਜਿਹੜੇ ਉਹ ਫਤਵਾ ਫੇਰ ਦੁਬਾਰਾ ਜਿਹੜਾ ਉਹਨਾਂ ਨੇ ਪਹਿਲਾਂ ਕਰਕੇ ਦਿਖਾਇਆ ਤੇ ਜਿਹੜਾ ਹੁਣ ਹੋਣਾ ਉਹ ਵੀ ਇੱਕ ਇਤਿਹਾਸ ਹੀ ਰਚਿਆ ਜਾਣਾ।
ਨਹੀਂ, ਹੁਣ ਤੁਸੀਂ ਬਤੌਰ ਰਿਪਰੈਜ਼ੈਂਟ ਕਰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਵੀ ਹੋ, ਅਫਸਰ ਸਾਹਿਬਾਨਾਂ ਨਾਲ ਜਾ ਕੇ ਗੱਲਬਾਤ ਕੀਤੀ, ਇਸ ਬਾਰੇ ਦੱਸਿਆ ਗਿਆ, ਤੁਸੀਂ ਸਪੈਸ਼ਲ ਗਏ ਵੀ ਬਾਈ ਵੀ ਮੇਰੇ ਏਰੀਆ ਦਾ ਹਾਲ ਕੀ ਕੀਤਾ ਤੁਸੀਂ, ਲੋਕ ਮੈਨੂੰ ਪੁੱਛਦੇ ਆ ਕੇ?
ਬੇਸਿਕਲੀ ਕਈ ਵਾਰ ਕੀ, ਇੱਕ ਵਾਰ ਕੀ ਡੇਲੀ ਇੱਕ ਜਾਂ ਦੋ ਦਿਨ ਦੇ ਵਿੱਚ ਅਫਸਰ ਸਾਹਿਬਾਨਾਂ ਨਾਲ ਗੱਲ ਹੁੰਦੀ ਰਹਿੰਦੀ ਆ। ਦੇਖੋ ਗੱਲ ਪਤਾ ਕੀ ਆ, ਪਾਸ਼ ਇੱਕ ਕਹਿੰਦੇ ਆ ਨਾ ਵੀ ਅਸੀਂ ਦੂਜੀ ਕਿਸੇ ਪਾਰਟੀ ਦਾ ਕੰਮ ਨਹੀਂ ਹੋਣ ਦੇਣਾ, ਇਹ ਤਾਂ ਸੱਚ ਹੁੰਦਾ ਆ। ਤੇ ਜੋ ਇਸ ਵਾਰ ਪਹਿਲਾਂ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਜ਼ਰੂਰ ਰਿਹਾ ਕਿ ਇੱਕ ਭਾਈਚਾਰਾ ਜਿਹੜਾ ਸੀਗਾ ਇੱਕ ਦੂਜੀ ਪਾਰਟੀ ਦੇ ਨਾਲ ਕਾਇਮ ਸੀਗਾ। ਜੇ ਕਿਸੇ ਮੌਕੇ ਦਾ ਕੌਂਸਲਰ ਬਣ ਜਾਂਦਾ ਸੀਗਾ ਤੇ ਉਹ ਕਹਿ ਦਿੰਦੇ ਸੀਗੇ ਕਿ ਨਹੀਂ ਯਾਰ, ਮੌਕੇ ਦੇ ਕੌਂਸਲਰ ਜਿਹੜਾ ਆ ਉਹ ਡਿਵੈਲਪਮੈਂਟ ਦੇ ਕੰਮ ਦੇਖੂਗਾ। ਅੱਜ ਜੋ ਇਹ ਹਾਲਾਤ ਹੋਏ ਪਏ ਆ ਕਿ ਅੱਜ ਮੌਕੇ ਦਾ ਮੌਜੂਦ ਕੌਂਸਲਰ ਵੀ ਆਪਣੇ ਡਿਵੈਲਪਮੈਂਟ ਦੇ ਕੰਮਾਂ ਲਈ ਧਰਨੇ ਲਾਉਂਦਾ ਫਿਰਦਾ, ਮੇਅਰ ਸਾਹਿਬ ਦੀਆਂ ਮਿੰਨਤਾਂ ਕਰਦਾ, ਅਫਸਰਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਆ ਵੀ ਜੋ ਇੰਟਰਫੇਰੈਂਸ ਹੋ ਰਿਹਾ ਵਿਚਾਰਿਆਂ ਦੇ ਕੋਟੇ ਤੱਕ ਵੀ ਸਾਡੇ ਜਿਹੜੇ ਆ ਉਹ ਵੀ ਰੋਕ ਦਿੱਤੇ ਗਏ ਆ। ਤੇ ਬਾਕੀ ਆਪ ਜੋ ਫਿਜ਼ੀਕਲੀ ਲੈਵਲ ਤੇ ਜੋ ਪ੍ਰੈਕਟੀਕਲੀ ਆ ਉਹ ਤੁਹਾਨੂੰ ਦੇਖ ਰਿਹਾ ਵੀ ਆਪ ਕੋ ਹੋ ਨਹੀਂ ਰਿਹਾ, ਕਿਸੇ ਨੂੰ ਕਰਨ ਨਹੀਂ ਦੇਣਾ। ਤੇ ਆਹ ਸਰਕਾਰਾਂ ਦਾ ਮੌਜੂਦਾ ਅੱਜ ਜਿਹੜੇ ਹਾਲਾਤ ਆ, ਮੈਂ ਇੰਨੀ ਗੱਲ ਇਹ ਕਰਦਾ ਵੀ ਜਿੰਨਾ ਪਰੇਸ਼ਾਨ ਲੋਕ ਲੰਘ ਆਇਆ, ਤੁਸੀਂ 5 ਮਿੰਟ ਇੱਥੇ ਰੁਕੋ, ਘੱਟੋ ਘੱਟ ਵੀ ਤੁਹਾਡੇ ਸਾਹਮਣੇ 5 ਤੋਂ 7 ਹਜ਼ਾਰ ਗੱਡੀ ਇੱਥੋਂ ਲੰਘੂਗੀ, ਪਰ ਜੋ ਕੁ ਲੋਕ ਗਾਲਾਂ ਕੱਢ ਕੇ ਤਰਾਹ ਤਰਾਹ ਕਰਕੇ ਜਾਂਦੇ ਆ, ਪਰੇਸ਼ਾਨ ਨੇ, ਉਹ ਤੁਹਾਡੀ ਅੱਖਾਂ ਦੇ ਮੂਹਰੇ ਆ। ਤੇ ਆਉਣ ਵਾਲਾ ਟਾਈਮ ਹੈ ਜਲਦੀ ਜਿਹੜਾ ਆ ਨਤੀਜੇ ਤੁਹਾਡੇ ਸਾਹਮਣੇ ਆਉਣਗੇ।
ਸੋ ਤੁਸੀਂ ਦੇਖ ਸਕਦੇ ਹੋ ਵੀ ਮਾਹੌਲ ਕੀ ਹੈ ਇਸ ਟਾਈਮ ਦਾ, ਗੱਡੀਆਂ ਦੀ ਸਪੀਡ ਜਿਹੜੀ ਹੈ ਦੇਖੋ ਕਿਸ ਢੰਗ ਨਾਲ ਚੱਲ ਰਹੀ ਹੈ। ਵੀ ਡਿਵੈਲਪਮੈਂਟ ਅਗਰ ਹੋ ਰਹੀ ਹੈ ਤੇ ਕਾਗਜ਼ਾਂ 'ਚ ਹੋ ਰਹੀ ਹੈ, ਨਜ਼ਰ ਕੁਝ ਹੋਰ ਆ ਰਿਹਾ, ਹਕੀਕਤ ਕੁਝ ਹੋਰ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਗੱਡੀਆਂ ਦੀ ਸਪੀਡ ਜਿਹੜੀ ਹੈ ਕਿਸ ਢੰਗ ਨਾਲ ਚੱਲ ਰਹੀ ਹੈ, ਔਰ ਗੱਡੀਆਂ ਖੱਡਿਆਂ ਦੇ ਵਿੱਚ ਵੱਜਦੀਆਂ ਤੇ ਗੱਡੀਆਂ ਦਾ ਵੀ ਜਿਹੜਾ ਨੁਕਸਾਨ ਕਿਤੇ ਨਾ ਕਿਤੇ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਵੀ ਕਿਸ ਢੰਗ ਨਾਲ ਜਿਹੜਾ ਇੱਥੇ ਹੈ ਉਹ ਕੰਮ ਚੱਲ ਰਿਹਾ।
ਬਾਪੂ ਜੀ ਸਾਡੇ ਨਾਲ ਨੇ। ਬਾਪੂ ਜੀ ਦੀ ਤਕਰੀਬਨ 70 ਸਾਲ ਦੀ ਉਮਰ ਹੈ। ਇਹ ਕਹਿੰਦੇ ਮੈਂ ਰੋਜ਼ਾਨਾ ਇਸ ਸੜਕ ਤੋਂ ਗੁਜ਼ਰਦਾ ਟੂ ਵੀਲਰ ਲੈ ਕੇ, ਔਰ ਜਿਹੜੀ ਹੈ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਬੀਅਤ ਵੀ ਖਰਾਬ ਹੋ ਜਾਂਦੀ ਹੈ, ਲੱਕ 'ਚ ਵੀ ਦਰਦ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦੇਖਦੇ ਹੋ, ਰੋਜ਼ ਸਫ਼ਰ ਕਰਦੇ ਹੋ ਸੜਕ ਤੇ?
ਜੀ ਇੱਥੇ ਬਹੁਤ ਡਿੱਗਦੇ, ਚੱਕਰ ਦੇ ਵਿੱਚ ਗੱਡੀਆਂ ਡਿੱਗ ਪੈਂਦੀਆਂ। ਦੇਖੋ ਕਿੱਡੇ ਕਿੱਡੇ ਖੱਡੇ ਪਏ ਹੋਏ ਨੇ ਇੱਥੇ।
ਹਾਂ
ਕੋਈ ਨਹੀਂ ਸੁਣਾਉਂਦਾ, ਕੋਈ ਦੇਖਣ ਹੀ ਨਹੀਂ ਆਉਂਦਾ। ਹੁਣ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਬਹੁਤ ਆਉਂਦੇ ਨੇ, ਹੁਣ ਕੋਈ ਨਹੀਂ ਇੱਥੇ ਆਉਂਦਾ।
ਹੂੰ ਹੂੰ ਇਲਾਕਾ ਕੌਂਸਲਰ ਨੂੰ ਜਾਂ ਕਿਸੇ ਲੀਡਰ ਨੂੰ ਦਿੱਤੀ ਹੈ ਕਿ ਭਾਈ ਵੀ ਬੜੀ ਤਕਲੀਫ ਹੁੰਦੀ ਸਾਨੂੰ?
ਨਹੀਂ ਜੀ, ਸਾਨੂੰ ਤਾਂ ਇਹ ਨਹੀਂ ਪਤਾ ਲੀਡਰ ਇਹਦਾ ਕਿੱਥੇ ਆ, ਕੌਣ ਇਹਦਾ ਮਾਲਕ ਆ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂਗਾ।
ਹਾਂ ਹੂੰ ਮੈਂ ਵੋਟਾਂ ਵੇਲੇ ਨਜ਼ਰ ਆਉਂਦੇ।
ਹਾਂਜੀ ਹਾਂਜੀ ਹਾਂਜੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਖਾਸ ਕਰਕੇ ਮੇਅਰ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ?
ਇਹ ਕਹਿੰਦੇ ਵੀ ਸੜਕਾਂ ਟੁੱਟੀਆਂ ਹੋਈਆਂ, ਬਣਾਓ ਇਹਨੂੰ।
ਹੂੰ
ਖੱਡਿਆਂ 'ਚ ਲੋਕ ਡਿੱਗਦੇ ਪਏ ਨੇ, ਬਜ਼ੁਰਗ ਜਿਹੜੇ 70-70 ਸਾਲ ਦੇ, ਉਹਨਾਂ ਨੂੰ ਦੀਂਹਦਾ ਨਹੀਂ ਅੱਗੋਂ ਕੁਛ, ਡਿੱਗ ਜਾਂਦੇ ਨੇ।
ਹੂੰ ਹੂੰ ਤਕਲੀਫ ਹੋ ਰਹੀ ਹੈ ਫਿਰ?
ਹਾਂਜੀ, ਬਹੁਤ ਤਕਲੀਫ ਹੋ ਰਹੀ ਹੈ ਜੀ।
ਹਾਲ ਆ ਜੀ ਸੜਕ ਦਾ, ਆਹ ਦੇਖੋ ਬੱਚਿਆਂ ਦਾ ਕੋਈ ਕਿੱਧਰ ਗਿਰ ਰਿਹਾ, ਕੋਈ ਇੱਧਰ ਗਿਰ ਰਿਹਾ ਜੀ। ਬਾਹਲਾ ਬੁਰਾ ਹਾਲ ਆ, ਕਰਦੇ ਹੀ ਨਹੀਂ ਗੇ ਜੀ ਕੁਛ। ਬਾਹਲਾ ਬੁਰਾ ਹਾਲ ਆ ਜੀ ਸੜਕ ਦਾ। ਆਹ ਦੇ ਕਿੱਡੇ ਕਿੱਡੇ ਟੋਏ ਨੇ, ਕੋਈ ਇੱਧਰ ਨੂੰ ਗਿਰ ਰਿਹਾ, ਕੋਈ ਇੱਧਰ ਨੂੰ ਗਿਰ ਰਿਹਾ। ਬੜਾ ਬੁਰਾ ਹਾਲ ਆ ਜੀ, ਕਰਦੇ ਹੀ ਨਹੀਂ ਗੇ ਜੀ ਕੁਛ। ਆਹ ਕੱਲ ਸਾਡੀਆਂ ਦੋ ਗੱਡੀਆਂ ਪਲਟ ਗਈਆਂ ਜੀ ਇੱਥੇ ਆ ਮੋੜ ਤੇ, ਇੱਕ ਉਰੇ ਪਲਟ ਗਈ, ਇੱਕ ਪਰੇ ਪਲਟ ਗਈ। ਆਹੋ।
ਸਾਡੇ ਨਾਲ ਇੱਕ ਸ਼ਖਸ ਮੌਜੂਦ ਨੇ, ਇੰਦਰਜੀਤ। ਸੋ ਰੱਬ ਵੱਲੋਂ ਮਾਰ ਹੈ, ਪ੍ਰੋਬਲਮ ਹੈ, ਕਿਉਂਕਿ ਲੱਤ ਦੇ ਵਿੱਚ ਇਹਨਾਂ ਦੀ ਪ੍ਰੋਬਲਮ ਹੈ, ਇੱਕ ਹੈਂਡੀਕੈਪ ਨੇ, ਮਤਲਬ ਇੱਕ ਲੱਤ ਹੈ ਨਹੀਂ, ਪਰ ਫਿਰ ਵੀ ਮਿਹਨਤਕਸ਼ ਲੋਕ ਹੁੰਦੇ ਨੇ ਜਿਹੜੇ, ਉਹ ਹਮੇਸ਼ਾ ਕਿਸੇ ਵੱਲ ਨਹੀਂ ਦੇਖਦੇ, ਉਹ ਆਪਣੀ ਮਿਹਨਤ ਕਰਕੇ ਹੀ ਗੁਜ਼ਾਰਾ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਸੋ ਇੰਦਰਜੀਤ ਜੀ ਮੇਰੇ ਨਾਲ ਨੇ, ਮੈਂ ਦੇਖਿਆ ਤੇ ਇਹਨਾਂ ਨਾਲ ਗੱਲਬਾਤ ਕਰਨ ਦਾ ਮੇਰਾ ਮਨ ਵੀ ਕੀਤਾ। ਸੋ ਕਿੱਦਾਂ ਦੇਖਦੇ ਹੋ ਇੰਦਰਜੀਤ ਜੀ, ਇੱਕ ਤਾਂ ਤੁਹਾਡੇ ਰੱਬ ਵੱਲੋਂ ਇੱਦਾਂ ਹੋਇਆ ਹੋਇਆ, ਤਾਂ ਦੂਜਾ ਤੁਸੀਂ ਮਿਹਨਤ ਕਰ ਰਹੇ ਹੋ, ਔਰ ਤੀਜਾ ਸਵਾਲ ਇਹ ਹੈ ਵੀ ਸੜਕ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਸਵਾਰੀਆਂ ਨੂੰ ਡੇਲੀ ਰੂਟੀਨ 'ਚ ਆ ਕੇ ਲੈ ਕੇ ਜਾਂਦੇ ਹੋ, ਕੀ ਪ੍ਰੋਬਲਮ ਆ ਰਹੀਆਂ ਤੁਹਾਨੂੰ?
ਸਰ ਪ੍ਰੋਬਲਮ ਤੇ ਐਕਚੁਅਲੀ ਇੱਦਾਂ ਵਾ, ਮੈਂ ਆਪਣੇ ਵੱਲੋਂ ਚਾਹੇ ਹੈਂਡੀਕੈਪ ਹੀ ਆ, ਮੈਂ ਫਿਰ ਵੀ ਨਾ ਜਿੰਨਾ ਕੁ ਮੇਰੇ ਕੋਲ ਮਲਬਾ ਭਰ ਹੋਵੇ ਮੈਂ ਟੋਏ ਭਰਦਾ ਵਾਂ, ਕਿਉਂਕਿ ਦੇਖੋ ਮੈਂ ਭਰਦਾ ਜੀ।
ਅੱਛਾ, ਖੁਦ ਜਾ ਕੇ ਭਰਦੇ ਹੋ?
ਦੇਖੋ ਕੋਈ ਗੱਲ ਨਹੀਂ, ਆਪਾਂ ਸਰਕਾਰ ਨੂੰ ਕਹੀ ਜਾਵਾਂਗੇ, ਕਰਦਾ ਤਾਂ ਕੋਈ ਕੁਛ ਹੈ ਨਹੀਂ।
ਅੱਛਾ।
ਤੇ ਚਲੋ ਆਪਣੇ ਲੰਘਣ ਨੂੰ ਰਸਤਾ ਲੇਡੀਜ਼ ਬਹਿ ਕੇ ਜਾਂਦੀਆਂ ਸਾਡੇ ਨਾਲ। ਉਹ ਲੇਡੀਜ਼ ਕੌਣ ਨੇ? ਤੁਹਾਡੀਆਂ ਮਾਵਾਂ ਭੈਣਾਂ, ਲੇਡੀਜ਼ ਘਰ ਦੇ ਆਪਣੇ ਹੀ ਆ, ਅਸੀਂ ਆਪਣੇ ਤੇ ਨਹੀਂ ਪਾਉਂਦੇ। ਤੇ ਤੁਹਾਨੂੰ ਹੀ ਰਿਸਕ ਆ। ਮੈਂ ਕਿਹਾ ਵੀ ਮਾੜਾ ਮੋਟਾ ਨਾਲ ਮੈਂ ਵੀਡੀਓ ਵੀ ਪਾਉਣਾ ਹੁਣ ਬਣਾ ਕੇ ਵੀ ਮੇਰੇ ਨਾਲ ਜੁੜੋ, ਕਿਉਂਕਿ ਮੈਂ ਫਾਈਨੈਂਸ਼ੀਅਲੀ ਨਹੀਂ ਕੁਛ ਕਰ ਸਕਦਾ। ਆਟੋ ਫ੍ਰੀ 'ਚ ਮੈਂ ਆਪਣਾ ਲਾ ਸਕਦਾ ਆ, ਆਟੋ 'ਚ ਮਲਬਾ ਰੱਖ ਕੇ ਲਿਜਾ ਸਕਦਾ। ਮੈਨੂੰ ਕਿਸੇ ਨੂੰ ਲੋੜ ਆ ਰੈਗੂਲਰ ਰੂਟ ਕਿਸੇ ਦਾ ਮਲਬਾ ਪਾਉਣਾ ਆ ਟੋਏ 'ਚ, ਉਹ ਵੀ ਮੈਂ ਨਾਲ ਤੁਰਦਾ ਵਾਂ ਹਰ ਇੱਕ ਦੇ। ਮਤਲਬ ਕੋਸ਼ਿਸ਼ ਕਰਨ ਦੇ ਆਪਣੇ ਵੱਲੋਂ, ਹੋਰ ਰਸਤਾ ਹੀ ਕੋਈ ਨਹੀਂ ਗਾ। ਕਿਹਨੂੰ ਕਹੀਏ, ਕਿਹੜਾ ਦਰਵਾਜ਼ਾ ਖੜਕਾਈਏ, ਕੋਈ ਸੁਣਦਾ ਨਹੀਂ।
ਨਹੀਂ, ਹੁਣ ਇਹ ਸੜਕ ਤੇ ਵੀ ਤੁਸੀਂ ਡੇਲੀ ਰੂਟੀਨ 'ਚ ਸਫ਼ਰ ਕਰਦੇ ਹੋ, ਤੁਹਾਡੀ ਗੱਡੀ ਪਲਟ ਗਈ?
ਆਏ ਹੁਣੇ ਪਲਟੀ ਆ ਗੱਡੀ, ਸਿੱਧੀ ਕਰਕੇ ਹਟੇ ਆ। ਹਾਂ, ਆਹ ਸਮਾਨ ਸਾਰਾ ਚੱਕ ਕੇ ਹਟਿਆ ਮੈਂ ਹੁਣੇ।
ਅੱਛਾ,
ਆਹ ਚਕਾਈ ਸਾਰੇ ਗਏ ਨਹੀਂ, ਰੌਲਾ ਪੈਣ ਡਿਆ ਸੀ, ਇਹ ਗੱਡੀ ਮੇਰੀ ਐਕਚੁਅਲੀ ਪਲਟੀ।
ਉਹ ਸਾਰਾ ਹੀ ਇੱਥੋਂ ਭਾਜੀ ਹੋਇਆ ਪਿਆ ਵਾ।
ਸੱਟ ਸੁੱਟ ਤਾਂ ਨਹੀਂ ਲੱਗੀ?
ਨਹੀਂ, ਮੇਰੇ ਬਚਾਅ ਹੋ ਗਿਆ, ਮੈਂ ਉਹੀ ਕੱਪੜੇ ਝਾੜ ਕੇ ਹਟਿਆ, ਠੀਕ ਹੈ ਬਸ। ਹਾਂਜੀ, ਤੇ ਉਹ ਇੱਥੇ ਰੋਜ਼ ਗੱਡੀ ਪਲਟਦੀ ਆ, ਰੋਜ਼ ਐਕਟਿਵਾ ਕੋਈ ਨਾ ਕੋਈ ਲੇਡੀ ਡਿੱਗਦੀ ਆ। ਤੇ ਪਰ ਪਤਾ ਨਹੀਂ ਆਪਾਂ ਕਮੇਟੀ ਹੁਣ ਚਿਰ ਨੂੰ ਲਾ ਜਾਂਦੇ ਹੁੰਦੇ ਸੀ ਟੈਲਾਂ, ਇਸ ਵਾਰੀ ਤੇ ਕੁਝ ਆਏ ਨਹੀਂ। ਪਤਾ ਨਹੀਂ ਦਰਦ ਵੀ ਨਹੀਂ ਹੁੰਦਾ ਬਈ ਇਹਨਾਂ ਨੂੰ ਵੀ ਆਪਣੇ ਲੋਕ ਨੇ ਇਹਨਾਂ ਦੇ, ਸਾਡੇ ਲੋਕ ਨੇ ਆ ਜਿਹੜੇ ਕਮੇਟੀ ਪ੍ਰਸ਼ਾਸਨ ਦੇ ਆ।
ਸਿਸਟਮ ਨੂੰ ਕਿੱਦਾਂ ਦੇਖਦੇ ਹੋ ਵੀ ਜਿਵੇਂ ਕਾਰਪੋਰੇਸ਼ਨ ਦੇ ਵੱਡੇ ਅਫਸਰ ਨੇ ਜਾਂ ਹੋਰ ਪ੍ਰਸ਼ਾਸਨ ਹੈ, ਸਿਸਟਮ ਕੰਮ ਕਰ ਰਿਹਾ? ਵੱਡੇ ਦਾਅਵੇ ਸੀ ਆਮ ਆਦਮੀ ਪਾਰਟੀ ਦੇ ਵੀ ਸਾਡੀ ਸਰਕਾਰ ਹੈ, ਅਸੀਂ ਪਲਟ ਦਿਆਂਗੇ, ਸਭ ਕੁਝ ਬਦਲ ਦਿਆਂਗੇ, ਵਧੀਆ ਮਾਹੌਲ ਦਿਆਂਗੇ, ਸਭ ਕੁਝ ਦਿਆਂਗੇ। ਕੋਈ ਹੋਇਆ, ਕੁਝ ਲੱਗਿਆ, ਕੋਈ ਚੇਂਜ ਆਈ ਕੋਈ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ?
ਹਾਂ, ਨਹੀਂ, ਮੈਂ ਐਵੇਂ ਕਹਾਂ ਵੀ ਚਲੋ ਅਸੀਂ ਤੇ ਆਪ ਸੀਐਮ ਸਾਹਿਬ ਨੂੰ ਵਧੀਆ ਸਮਝਦੇ ਆ, ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਵਾ, ਪਰ ਹੁਣ ਐਂ ਲੱਗਣ ਲੱਗ ਪਿਆ ਵੀ ਜਿਵੇਂ ਉਹ ਇੱਕ ਆਰਟ ਆ, ਕਲਾ ਹੀ ਆ, ਹਨਾ, ਸਾਰਿਆਂ ਨੂੰ ਲੱਗਣ ਲੱਗ ਪਿਆ, ਕਿਉਂਕਿ ਥੱਲੇ ਕਰਦੇ ਕੁਛ ਨਹੀਂ। ਪ੍ਰਸ਼ਾਸਨ ਕਿਹੜੇ ਇਹੋ ਜਿਹੇ ਕੰਮ ਕਰਨ ਡਿਆ, ਤੁਹਾਨੂੰ ਸੜਕਾਂ ਦਾ ਖਿਆਲ ਨਹੀਂ ਆਉਣ ਡਿਆ? ਲੋਕੀ ਪਲਟਣ ਡੇ, ਮਰਨ ਡੇ ਆ, ਕੋਈ ਇਨਸਾਨੀਅਤ ਹੈ? ਫੇਸਬੁੱਕ ਤੇ ਆਪਾਂ ਲਾਈਕ ਪਾਉਂਦੇ ਫਟਾਫਟ ਇੱਕ ਦੂਜੇ ਨੂੰ, ਹਾਏ ਬੜਾ ਮਾੜਾ ਹੋਇਆ, ਹਾਏ ਇਹਦੀ ਲੱਤ ਵੱਢੀ ਗਈ। ਮੈਨੂੰ ਕੋਈ ਡਿੱਗਦੇ ਨੂੰ ਤੇ ਵੇਖਦਾ ਨਹੀਂ ਵੀ ਆਟੋ ਪਲਟਣ ਡਿਆ, ਕਦੇ ਭਰ ਦਈਏ ਮਾੜੇ ਮੋਟੇ ਮਲਬੇ। ਤੇ ਪਰ ਫਿਰ ਵੀ ਸਾਰੇ ਹੀ ਆਪਾਂ ਕਰੀਏ ਸ਼ੁਰੂ, ਇੱਕ ਇੱਕ ਟੋਇਆ ਵੀ ਭਰਨਾ ਸ਼ੁਰੂ ਕਰੋ। ਤੁਸੀਂ ਪ੍ਰੈਸ ਵਾਲੇ ਜੇ, ਮੀਡੀਆ ਸਭ ਤੋਂ ਵੱਡਾ ਪਿੱਲਰ ਆ ਸਮਾਜ ਦਾ, ਹਨਾ? ਤੁਸੀਂ ਵੀ ਮੈਂ ਕਹਿੰਦਾ ਇੱਕ ਟੋਇਆ ਆਪਣੇ ਗੇਟ ਮੂਹਰੇ ਜ਼ਰੂਰ ਭਰਿਆ ਕਰੋ। ਆਪਾਂ ਹੀ ਸੋਚ ਨਵੀਂ ਸ਼ੁਰੂ ਕਰੀਏ, ਇਹੀ ਤਾਂ ਹੀ ਸਵਰਨਾ ਵਾ, ਨਹੀਂ ਤੇ ਆਪਾਂ ਇਹੀ ਕੋਹੜ ਭੁਗਤਣਾ। ਚਲਾਉਂਦੇ ਸਮਾਰਟਫੋਨ ਪਏ ਆ ਤੇ ਰਸਤੇ ਆਪਣੇ ਕੱਚੇ ਪੈਲੀਆਂ ਵਾਲੇ, ਜਿੱਦਾਂ ਪਹਿਲਾਂ ਪਿੰਡਾਂ 'ਚ ਹੁੰਦੇ ਸੀ, ਹਨਾ, ਵੀ ਪੈਲੀਆਂ 'ਚੋਂ ਲੰਘਦੇ ਆ।
ਨਹੀਂ, ਸਲਾਹ ਤਾਂ ਤੁਹਾਡੀ ਵਧੀਆ ਵਾ ਵੀ ਅਸੀਂ ਆਪਣੀ ਜ਼ਿੰਮੇਵਾਰੀ ਆਪ ਚੱਕਣੀ ਚਾਹੀਦੀ ਹੈ, ਟੋਏ ਜੇ ਨਜ਼ਰ ਆਉਂਦੇ ਭਰਨਾ ਚਾਹੀਦਾ ਵੀ ਕਿਸੇ ਦਾ ਪ੍ਰੋਬਲਮ ਨਾ ਕ੍ਰੀਏਟ ਹੋਵੇ ਕਿਸੇ ਨੂੰ। ਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ ਜਿਹੜੇ ਟੋਏ ਆ ਪਾਏ ਗਏ ਵੱਡੇ ਵੱਡੇ, ਇਹ ਵੀ ਤਾਂ ਭਰਨ ਲਈ ਪ੍ਰਸ਼ਾਸਨ ਨੂੰ ਵੀ ਤਾਂ ਜਗਾਉਣਾ ਪੈਣਾ ਨਾ, ਉਹ ਵੀ ਆਪਾਂ ਨੂੰ ਆਪ ਹਮਲਾ ਮਾਰਨਾ ਪੈਣਾ, ਹੱਲਾ ਮਾਰਨਾ ਪੈਣਾ, ਇਕੱਠੇ ਹੋ ਕੇ ਪ੍ਰਸ਼ਾਸਨ ਦੀ ਅੱਖਾਂ ਖੋਲ੍ਹਣੀਆਂ ਪੈਣੀਆਂ, ਇਹ ਵੀ ਸਾਡੀ ਜ਼ਿੰਮੇਵਾਰੀ ਹੈ।
ਹਾਂ, ਫਿਰ ਕੀ ਪਤਾ, ਮੈਂ ਤਾਂ ਹੀ ਕਹਿੰਦਾ ਸਾਨੂੰ ਵੇਖ ਕੇ ਪ੍ਰਸ਼ਾਸਨ ਨੂੰ ਸ਼ਾਇਦ ਆਵੇ ਵੀ ਸਾਡੇ ਹੋਰ ਕੰਮ ਜ਼ਿਆਦਾ ਜ਼ਰੂਰੀ ਨਹੀਂ ਗੇ, ਜਿਹੜੇ ਲੋਕ ਕਰਦੇ ਪਏ ਆ, ਅਸੀਂ ਉਹੀ ਆਪਣੇ ਕੰਮ ਪੂਰੇ ਕਰ ਲਈਏ ਜਾ ਕੇ। ਜ਼ਿਆਦਾ ਬਿਜ਼ੀ ਹੋਣਗੇ ਮੈਨੂੰ ਲੱਗਦਾ ਕਿਤੇ ਪ੍ਰਸ਼ਾਸਨ। ਸੀਐਮ ਸਾਹਿਬ ਵੱਡੇ ਵੱਡੇ ਨਹਿਰਾਂ ਦੀਆਂ ਗੱਲਾਂ ਕਰਦੇ ਆ ਨਾ ਇਸ ਟਾਈਮ, ਉਹ ਬਚਾਇਆ, ਉਹ ਬਚਾਇਆ, ਫਿਰ ਨਹਿਰਾਂ 'ਚ ਰਹਿ ਲੈਂਦੇ, ਸੜਕਾਂ ਤੇ ਨਹਿਰਾਂ ਵਰਗੀਆਂ ਹੋ ਗਈਆਂ। ਮੈਨੂੰ ਲੱਗਦਾ ਨਹਿਰਾਂ ਤਾਂ ਹੀ ਤਿਆਰ ਕਰਾਉਣ ਡੇ ਆ ਵੀ ਉੱਥੇ ਰਹਿ ਲਓ।
ਧੰਨਵਾਦ ਇੰਦਰ ਜੀ ਦੀ, ਵਿਚਾਰ ਤੁਹਾਡੇ ਬੜੇ ਵਧੀਆ ਨੇ ਔਰ ਰੱਬ ਨੇ ਜਿਸ ਵੀ ਹਾਲਾਤਾਂ 'ਚ ਤੁਹਾਨੂੰ ਰੱਖਿਆ, ਤੁਸੀਂ ਹੋਰ ਖੂਬ ਤਰੱਕੀ ਕਰੋ ਔਰ ਇਦਾਂ ਹੀ ਸਮਾਜ ਦੇ ਲਈ ਭਲਾ ਕਰਦੇ ਰਹੋ, ਕਿਉਂਕਿ ਤੁਸੀਂ ਐਗਜ਼ਾਮਪਲ ਹੁੰਦੀ ਹੈ ਇਦਾਂ ਦੀ ਚੀਜ਼, ਜਦੋਂ ਕਿ ਬੰਦਾ ਮਿਹਨਤਕਸ਼ ਬੰਦਾ ਜਦੋਂ ਮਿਲਦਾ ਨਾ ਤਾਂ ਸਾਡੇ ਮਨ ਨੂੰ ਵੀ ਸਕੂਨ ਹੁੰਦਾ, ਅੱਛਾ ਲੱਗਦਾ ਗੱਲ ਕਰਕੇ।
ਹਾਂ, ਨਹੀਂ, ਮੋਟੀਵੇਟ, ਹਾਂਜੀ, ਵਧੀਆ, ਸਹੀ ਗੱਲ।
ਬਹੁਤ ਬਹੁਤ ਧੰਨਵਾਦ ਜੀ।
Thank you so much.
ਸੋ ਤੁਸੀਂ ਦੇਖਿਆ ਵੀ ਇਹ ਹਾਲਾਤ ਨੇ ਲੁਧਿਆਣਾ ਸ਼ਹਿਰ ਦੇ, ਜਿਹਨੂੰ ਸਮਾਰਟ ਸਿਟੀ ਜਿਹੜਾ ਬਣਾਉਣ ਜਾ ਰਹੀ ਹੈ ਸਰਕਾਰ, ਇੱਕ ਵੱਡੇ ਦਾਅਵੇ ਕੀਤੇ ਜਾ ਰਹੇ, ਪਰ ਦਾਅਵੇ ਕਿਤੇ ਨਾ ਕਿਤੇ ਜਿਹੜੇ ਨੇ ਉਹ ਝੂਠੇ ਸਾਬਤ ਹੋ ਰਹੇ ਨੇ। ਸੜਕਾਂ ਦਾ ਹਾਲ ਤੁਹਾਨੂੰ ਦਿਖਾਇਆ, ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ। ਤੁਸੀਂ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਆਪਣੀ ਵੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕੁਝ ਕਹਿ ਰਹੀ ਹੈ, ਵੱਡੇ ਵੱਡੇ ਦਾਅਵੇ ਕਹਿ ਰਹੀ ਹੈ, ਉਹ ਕਰ ਵੀ ਰਹੀ ਹੈ ਜਾਂ ਨਹੀਂ ਕਰ ਰਹੀ, ਕਿ ਉਹ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਿਆ ਕੰਮ? ਦਿਓ ਕਮੈਂਟਾਂ ਦੇ ਵਿੱਚ ਆਪਣੀ ਰਾਏ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।